ਲੈ ਮਨਜੋਤ ਲਾ ਕੇ ਯਾਰ ਚੱਲੀਏ ਫਟਾਫਟ, ਥੋੜਾ ਜਿਹਾ ਕੰਮ ਰਹਿ ਗਿਆ ਆ। ਤੈਨੂੰ ਇੱਕ ਦਿਨ ਕੱਖ ਕਿਹਾ ਸੀਗਾ ਵੀ ਕੱਖ ਘੜਦੀ ਮਿੱਟੀ ਨਾ ਤਾਂ ਮਿੱਟੀ ਖੜਦੀ ਆ ਇਹਦੇ ਤੇ।
ਮੈਨੂੰ ਕਦੋਂ ਕਿਹਾ?
ਹੁਣ ਕਿਹਾ ਤਾਂ ਸੀ ਤੈਨੂੰ ਇੱਕ ਦਿਨ, ਹੁਣ ਟੱਕਰਾਂ ਜੀਆਂ ਮਰੀ ਜਾਂਦੇ ਐ। ਭਰ ਕੇ ਲਾ ਚੇਪਾ ਐ ਵਧੀਆ, ਐ ਲਾ ਚੱਕ ਕੇ ਚੰਗੀ ਤਰ੍ਹਾਂ।
ਲਾਈ ਤਾਂ ਜਾਨਾ ਯਾਰ,
ਉਹ ਯਾਰ ਐ ਲਾ ਭਰ ਕੇ ਲੈ।
ਜੇ ਬਾਹਲੇ ਔਖੇ ਵੀਰੇ ਆਪ ਕਰ ਲਓ ਯਾਰ, ਮੈਂ ਤਾਂ ਚੱਲਿਆ।
ਓਏ ਆ ਜਾ।
ਮੈਂ ਨਹੀਂ ਆਉਂਦਾ ਯਾਰ,
ਹੂੰ ਓਏ ਆ ਗੱਲ ਤਾਂ ਸੁਣ, ਕੀ ਹੋ ਗਿਆ,
ਚੱਲਿਆ ਘਰੇ ਚੱਲਿਆ
ਕਿੱਥੇ ਚੱਲਿਆ? ਉਹ ਗੱਲ ਤਾਂ ਸੁਣ, ਕੀ ਹੋ ਗਿਆ? ਜਿਹੜਾ ਕੋ ਕੀ ਹੋ ਕੀ ਗਿਆ?
ਯਾਰ। ਕਦੇ ਕਿਵੇਂ ਕਹਿ ਦਿੰਦੇ ਹੋ, ਕਦੇ ਕਿਵੇਂ ਕਹਿ ਦਿੰਦੇ ਹੋ।
ਉਹ ਕੰਮ ਨੂੰ ਹੀ ਕਹਿਣਾ ਮੈਂ, ਕਿਹੜਾ ਕੁਛ ਹੋਰ ਕਹਿਣਾ।
ਸਹੀ ਤਾਂ ਲਾਈ ਜਾਂਦਾ, ਪਹਿਲਾਂ ਉਹ ਵੱਟ ਤੇ ਲਾਈ ਆ ਚੰਗੀ ਭਲੀ।
ਪਹਿਲਾਂ ਤਾਂ ਤੇਰੇ ਤੇ ਦਸ ਮਿੰਟ ਲਾਉਣੇ ਪੈਣਗੇ। ਪਹਿਲਾਂ ਬੈਠ ਇੱਥੇ ਤੂੰ ਕਹੀ ਲੈ ਕੇ ਜਾਨਾ ਕਿੱਧਰ ਨੂੰ ਆ ਤੂੰ ਮੂੰਹ ਚੱਕੀ ਇੱਥੇ ਬੈਠ ਪਹਿਲਾਂ। ਆ ਜਾ ਉਹ ਇੱਧਰ ਨੂੰ। ਤੈਨੂੰ ਐਂ ਪਤਾ ਇਹ ਕੰਮ ਕਿਹਦਾ,
ਆਪਣਾ ਹੀ ਆ,
ਫੇਰ ਕੌਣ ਕਰੂ?
ਆਪਾਂ ਹੀ ਕਰੀ ਤਾਂ ਜਾਂਦੇ ਆ।
ਆਪਾਂ ਕਰਦੇ ਨਹੀਂ ਨਾ, ਤੂੰ ਤਾਂ ਆਕੜਦਾ।
ਮੈਂ ਤਾਂ ਕੰਮ ਹੀ ਕਰਦਾ ਹੀ ਚੰਗਾ ਭਲਾ,
ਦੇਖ ਇਹ ਆਪਣਾ ਕੰਮ ਆ, ਆਪਾਂ ਨਹੀਂ ਕਰਨਾ, ਆਕੜ ਕੇ ਕੁਛ ਨਹੀਂ ਬਣਨਾ।
ਫਿਰ ਮੈਂ ਕਦੋਂ ਕਿਹਾ ਕਿਸੇ ਹੋਰ ਨੇ ਕਰਨਾ।
ਜਾਣੀ ਜਦੋਂ ਮੈਂ ਤੇਰੇ ਕਿ ਜਿੱਡਾ ਸੀ ਨਾ, ਹੁਣ ਗੱਲ ਸੁਣ ਲਈ ਸਮਝ ਲਈ, ਕਾਨੇ 'ਚ ਪਾ ਲਈ ਇਹ ਦਿਮਾਗ ਜਿਹੜੀ ਗੱਲ ਕਹਿਣਾ ਮੈਂ, ਠੀਕ ਹੈ?
ਠੀਕ ਆ, ਠੀਕ ਆ।
ਜਦੋਂ ਮੈਂ ਤੇਰੇ ਕਿ ਜਿੱਡਾ ਸੀ, ਤੇਰੇ ਤੋਂ ਛੋਟਾ ਹੀ ਹੋਊਂਗਾ। ਜਿਹੜਾ ਆਪਣਾ ਵੀਰਾ ਬਾਹਰ ਬੈਠਾ ਸੰਦੀਪ ਵੀਰਾ, ਉਹਦਾ ਜਾਣੀ ਮੈਂ ਚੰਡਿਆ ਹੋਇਆਗਾ, ਉਹ ਜਾਣੀ ਉਸਤਾਦ ਆ ਮੇਰਾ ਉਹ।
ਅੱਛਾ ਅੱਛਾ, ਠੀਕ ਆ।
ਉਹਦਾ ਸਿਖਾਇਆ ਹੋਇਆ ਜਿਹੜਾ ਹੁਣ ਮੈਂ ਕੰਮ ਕਰਦਾ ਨਾ ਦਿਨ ਰਾਤ ਅੱਕਦਾ ਨਹੀਂ ਥੱਕਦਾ ਨਹੀਂ, ਉਹਨੇ ਚੰਡਿਆ ਹੋਇਆ ਮੈਨੂੰ। ਜੇ ਮੈਂ ਉਦੋਂ ਤੇਰੇ ਵਾਂਗ ਆਕੜਾਂ ਕਰਨ ਲੱਗ ਜਾਂਦਾ ਤੇ ਹੋ ਸਕਦਾ ਮੇਰੇ ਤੋਂ ਆ ਜਿਹੜਾ ਖੇਤੀ ਦਾ ਕੰਮ ਆ ਇਹ ਨਾ ਹੁੰਦਾ।
ਅੱਛਾ
ਉਦੋਂ ਅਸੀਂ ਉਹ ਮੋਟਰ ਆ ਨਾ ਜਿਹੜੀ ਆਪਣੀ, ਉੱਥੋਂ ਤੇ ਆਪਣਾ ਖਾਲ ਹੁੰਦਾ ਸੀਗਾ, ਉਦੋਂ ਤਾਂ ਪਾਈਪ ਵੀ ਨਹੀਂ ਦੱਬੇ ਹੁੰਦੇ ਸੀ ਜਿਹੜੇ ਥੱਲੇ ਆਪਾਂ ਅੰਡਰਗਰਾਉਂਡ ਪਾਈਪ ਲਾਈਨ ਚੱਲਦੀ ਆ ਨਾ ਆਪਣੀ। ਉਦੋਂ ਅਸੀਂ ਉੱਥੋਂ ਖਾਲ ਘੜਨ ਲੱਗ ਜਾਣਾ, ਉੱਥੋਂ ਤੇ ਫਿਰ ਇੱਧਰਲੀ ਸਾਰੀ ਪਹੀ ਦੇ ਨਾਲ ਨਾਲ ਦੀ ਜਿੱਥੇ ਤੱਕ ਆਪਣੀ ਸਬਜ਼ੀ ਆ, ਸਬਜ਼ੀ ਦਾ ਐਂਡ ਹੁੰਦਾ, ਉੱਥੇ ਤੱਕ ਖਾਲ ਹੁੰਦਾ ਸੀ ਆਪਣਾ।
ਅੱਛਾ,
ਉਹ ਸਾਰਾ ਘੜਨਾ ਸੀ ਸਿਖਰ ਦੁਪਹਿਰੇ।
ਠੀਕ ਆ,
ਜਦੋਂ ਮਾੜਾ ਜਿਹਾ ਦਮ ਲੈਂਦਾ ਸੀ ਨਾ, ਗਾਲ ਟਕਾ ਕੇ ਕੱਢਦਾ ਸੀ ਉਹ।
ਓਕੇ,
ਗਾਲ ਬੜੀ ਕਸੂਤੀ ਆ ਉਹਦੀ, ਗਾਲ ਟਕਾ ਕੇ ਕੱਢਦਾ ਸੀ ਉਹ। ਸਿਖਰ ਦੁਪਹਿਰੇ ਰੇਹ ਪਾਉਣ ਲੱਗ ਜਾਣਾ, ਕਦੇ ਸਪਰੇਅ ਕਰਨ ਲੱਗ ਜਾਣੀ। ਜਾਣੀ ਆਕੜ ਦਾ ਮੈਂ ਵੀ ਉਦੋਂ ਬਹੁਤ ਹੁੰਦਾ ਸੀ, ਪਰ ਜੇ ਮੈਂ ਆਕੜਾਂ ਕਰੀ ਜਾਂਦਾ ਉਦੋਂ ਹੋ ਸਕਦਾ ਮੈਂ ਇੱਥੇ ਤੱਕ ਨਾ ਪਹੁੰਚਦਾ।
ਠੀਕ
ਤੇ ਜਾਣੀ ਕਹਿਣ ਦਾ ਮਤਲਬ ਇਹ ਆ ਮੇਰਾ ਵੀ ਜਿਹੜੇ ਚੰਗੇ ਉਸਤਾਦ ਦੇ ਚੰਡੇ ਹੁੰਦੇ ਆ ਨਾ ਬੰਦੇ, ਜ਼ਿੰਦਗੀ 'ਚ ਕਦੇ ਫੇਲ ਨਹੀਂ ਹੁੰਦੇ ਉਹ। ਸਮਝ ਗਿਆ? ਜਾਣੀ ਉਸਤਾਦ ਜਿਹਨੂੰ ਮਰਜ਼ੀ ਮੰਨ ਲਾ, ਇਹ ਐਂ ਨਹੀਂ ਕਹਿੰਦੇ ਵੀ ਮੈਨੂੰ ਮੰਨ ਲਾ। ਜਦੋਂ ਮੈਂ ਤੇਰੀ ਕੁ ਉਮਰ ਦਾ ਸੀ, ਮੇਰੇ ਵਿੱਚ ਵੀ ਬੜੀਆਂ ਆਕੜਾਂ ਸੀ, ਮੈਂ ਵੀ ਨਹੀਂ ਗੱਲ ਸੁਣਦਾ ਹੁੰਦਾ ਸੀ। ਮੈਨੂੰ ਐਂ ਹੁੰਦਾ ਸੀ ਵੀ ਆਹ ਮੈਂ ਹੀ ਆ, ਵੀ ਮੈਨੂੰ ਹੀ ਪਤਾ, ਵੀ ਜਿਹੜਾ ਕੋਈ ਮੈਨੂੰ ਸਮਝਾਉਂਦਾ ਸੀ ਤੇ ਮੈਂ ਨਾ ਭੱਜ ਕੇ ਪੈ ਜਾਂਦਾ ਸੀ। ਸਮਝਦਾ ਗੱਲ ਮੇਰੀ?
ਠੀਕ ਹੈ,
ਯਾਨੀ ਇਹ ਜਿਹੜਾ ਮੇਰਾ ਕਿਹਾ ਹੋਇਆ ਇਹ ਤੇਰੇ ਜ਼ਿੰਦਗੀ 'ਚ ਕਦੇ ਨਾ ਕਦੇ ਕੰਮ ਆਊਗਾ ਜ਼ਰੂਰ।
ਠੀਕ ਹੈ?
ਆਊ।
ਜਾਣੀ ਸੰਗਤ ਉਹ ਰੱਖੀ ਜਿੱਥੇ ਵੀ ਜਾਣਾ ਤਾਂ ਜਿੱਥੇ ਵੀ ਰਹਿਣਾ, ਵੀ ਜਿਹੜੇ ਕੰਮ ਵਾਲੇ ਬੰਦੇ ਹੋਣ, ਜਾਣੀ ਵਿਹਲੜ ਬੰਦਿਆਂ ਤੋਂ ਬਚ ਕੇ ਰਹੀਂ। ਜਿੰਨੇ ਵੀ ਕੰਮ ਵਾਲੇ ਹੋਣਗੇ ਨਾ, ਤੈਨੂੰ ਉਹਨਾਂ ਵਿੱਚੋਂ ਗੁਣ ਕੋਈ ਨਾ ਕੋਈ ਮਿਲੂਗਾ ਜ਼ਰੂਰ। ਠੀਕ ਹੈ?
ਓਕੇ।
ਠੀਕ ਹੈ, ਹੁਣ ਸਮਝ ਗਿਆ ਤੂੰ ਮੇਰੀ ਗੱਲ? ਮੇਰੀ ਜਿਹੜੀ ਮੈਂ ਸਮਝਾਈ ਆ ਹੁਣ ਦਸ ਮਿੰਟ ਲਾ ਕੇ, ਦਸ ਮਿੰਟਾਂ 'ਚ ਨਹੀਂ ਬੱਟ ਉਹ ਉੱਥੇ ਮਾਰਨੀ ਸੀ ਆਪਾਂ ਇਹ।
ਸਮਝ ਗਿਆ ਵੀਰੇ, ਹੁਣ ਅੱਗੇ ਤੋਂ ਬਾਅਦ ਮੈਂ ਗੁੱਸਾ ਨਹੀਂ ਕਰਦਾ।
ਹੈਂ, ਗਲਤੀ ਆ ਨਾ ਇਹ ਤੇਰੀ।
ਹਾਂਜੀ ਹਾਂਜੀ।
ਠੀਕ ਹੈ?
ਠੀਕ ਆ।
ਤੇ ਦੋਸਤੋ, ਜਾਣੀ ਆਪਣਾ ਕਹਿਣ ਦਾ ਮਤਲਬ ਇਹ ਹੈਗਾ ਵੀ ਜਿਹੜਾ ਆਪਣਾ ਜੱਦੀ ਪੁਸ਼ਤੀ ਕੰਮ ਆ ਨਾ ਦਾਦੇ ਪੜਦਾਦਿਆਂ ਦਾ, ਜਿਹੜੀ ਨਵੀਂ ਜਨਰੇਸ਼ਨ ਆ ਇਹਨੂੰ ਵੀ ਆਉਣਾ ਚਾਹੀਦਾ, ਕਿਉਂਕਿ ਇਹ ਕੰਮ ਆਪਾਂ ਨੂੰ ਆਏ ਨਹੀਂ ਪਤਾ ਕਦੋਂ ਕਰਨਾ ਪੈ ਜਾਵੇ। ਸੋ ਆਪਾਂ ਐਂ ਨਹੀਂ ਕਹਿੰਦੇ ਵੀ ਬਾਹਰ ਨਾ ਜਾਓ ਜਾਂ ਹੋਰ ਕੰਮ ਨਾ ਕਰੋ, ਜਿਹੜਾ ਆਪਣਾ ਮੇਨ ਕਿੱਤਾ ਨਾ ਇਹ ਵੀ ਨਾ ਭੁੱਲੋ ਦੋਸਤੋ। ਸੋ ਇਸ ਕਰਕੇ ਆਪਾਂ ਵੀਡੀਓ ਬਣਾਈ ਸੀਗੀ ਤੇ ਆਪਣਾ ਭਰਾ ਹੈਗਾ ਇਹ ਤੇ ਛੋਟਾ ਬਾਈ ਆ ਆਪਣਾ ਚਾਚੇ ਦਾ ਮੁੰਡਾ। ਤੇ ਦੋਸਤੋ, ਜਿਵੇਂ ਮੈਂ ਹੁਣ ਨਾ ਦਿਨ ਰਾਤ ਕੰਮ ਕਰਦਾ, ਸੋ ਆਪਾਂ ਨੇ ਇਹ 'ਚ ਹੰਕਾਰ ਨਹੀਂ ਹੈਗਾ, ਜਾਣੀ ਮੈਂ ਵੀ ਆਪਣੇ ਵੀਰੇ ਤੋਂ ਸਿੱਖਿਆ ਹੋਇਆ, ਜੇ ਉਹ ਵੀ ਕੰਮ ਕਰਨਾ ਉਹਨੂੰ ਬਾਹਰ ਬੈਠਾ ਹੁਣ ਉਹ, ਜਾਣੀ ਜਿੰਨਾ ਵੀ ਕੁਛ ਸਿਖਾਇਆ ਉਹਨੇ ਹੁਣ ਮੇਰੇ ਉਹ ਕੰਮ ਆ ਰਿਹਾ। ਕਿਉਂਕਿ ਜੇ ਮੈਂ ਉਦੋਂ ਜਿਵੇਂ ਆਕੜਾਂ ਕਰਨ ਲੱਗ ਜਾਂਦਾ, ਜਿਵੇਂ ਕਈ ਵਾਰੀ ਇਹ ਆਕੜ ਕਰਨ ਲੱਗ ਜਾਂਦਾ, ਸੋ ਮੈਂ ਮੈਨੂੰ ਲੱਗਦਾ ਤੇ ਮੈਂ ਇਹ ਕੰਮ ਨਹੀਂ ਕਰ ਸਕਣਾ ਸੀਗਾ ਖੇਤੀ ਦਾ। ਸੋ ਦੋਸਤੋ, ਇਸ ਕਰਕੇ ਵੀਡੀਓ ਬਣਾਈ ਆ ਆਪਾਂ ਵੀ ਆਕੜ ਉਕੜ ਛੱਡਿਆ ਕਰੋ, ਆਪਣੇ ਵੱਡਿਆਂ ਦਾ ਸਤਿਕਾਰ ਕਰਿਆ ਕਰੋ, ਹਨਾ ਵੀ? ਠੀਕ ਹੈ, ਚਲੋ ਧੰਨਵਾਦ ਦੋਸਤੋ।
ਹਾਂਜੀ ਹਾਂਜੀ।